ਦੋਸਤੋ, ਕਚਹਿਰੀ ਦਾ ਪਹਿਲਾ ਦਿਨ ਆ। ਜਿਹੜਾ ਸ਼ਾਹੀ ਕਾਜ਼ੀ ਆ, ਉਹ ਸਾਹਿਬਜ਼ਾਦਿਆਂ ਨੂੰ ਕਹਿੰਦਾ ਕਹਿੰਦਾ "कबूल कर लो अगर तुम शाह के दीन को, फलक बना के रख देंगे हम तुम्हारी ज़मीन को।" ਐ ਬੱਚਿਓ, ਜੇਕਰ ਤੁਸੀਂ ਔਰੰਗਜ਼ੇਬ ਦਾ ਕਿਹਾ ਮੰਨ ਲਵੋ ਤਾਂ ਤੁਹਾਡਾ ਅਨੰਦਪੁਰ ਸਾਹਿਬ ਅਸੀਂ ਤੁਹਾਨੂੰ ਵਾਪਸ ਕਰ ਦਾਂਗੇ। ਇਹੀ ਨਹੀਂ, ਤੁਹਾਨੂੰ ਇਸਲਾਮ ਦੀਆਂ ਸੋਹਣੀਆਂ ਸੋਹਣੀਆਂ ਬੱਚੀਆਂ ਦੇ ਨਾਲ ਵਿਆਹਿਆ ਜਾਊਗਾ। ਮਨਸਬਦਾਰੀਆਂ, ਜਗੀਰਦਾਰੀਆਂ, ਜੋ ਵੀ ਹੋਰ ਰੁਤਬੇ ਹੋਣਗੇ, ਤੁਹਾਨੂੰ ਬਖਸ਼ੇ ਜਾਣਗੇ। ਬਸ ਇੱਕ ਵਾਰ ਔਰੰਗਜ਼ੇਬ ਦੀ ਗੱਲ ਦਾ ਯਕੀਨ ਕਰ ਲਓ, ਤੁਸੀਂ ਦੀਨ ਇਸਲਾਮ ਕਬੂਲ ਕਰ ਲਓ। ਹੁਣ ਛੋਟੇ ਸਾਹਿਬਜ਼ਾਦਿਆਂ ਦਾ ਜਵਾਬ, ਉਹ ਕਹਿੰਦੇ, "पढ़ के कुरान जो पिता को करता कैद है।" ਉਸ ਔਰੰਗਜ਼ੇਬ ਤੇ ਅਸੀਂ ਯਕੀਨ ਕਰੀਏ ਜਿਹੜਾ ਕੁਰਾਨ ਸ਼ਰੀਫ ਪੜ੍ਹਦਾ, ਨਾਟਕ ਕਰਦਾ ਔਰ ਫਿਰ ਆਪਦੇ ਪਿਤਾ ਨੂੰ ਜੇਲ੍ਹ 'ਚ ਜਿਹਨੇ ਪਾਇਆ ਹੋਇਆ, ਸ਼ਾਹਜਹਾਨ ਨੂੰ, ਉਹਦੇ ਤੇ ਯਕੀਨ ਕਰ ਲਈਏ? "पिता की मौत जिसके लिए खुशी की नुमाद है।" ਜਿਹੜਾ ਹਰ ਟਾਈਮ ਇਹ ਚਾਹੁੰਦਾ ਵੀ ਕਦੋਂ ਮੇਰਾ ਪਿਤਾ ਮਰੇ, ਔਰ ਉਹਨੂੰ ਤੜਫਾਉਣ ਦੀ ਖਾਤਰ ਉਹ ਸਿਰਫ ਪੂਰੇ ਦਿਨ ਦੇ ਵਿੱਚ ਇੱਕ ਪਿਆਲਾ ਪਾਣੀ ਦਾ ਉਹਨੂੰ ਦਿੰਦਾ, ਉਹਦੇ ਤੇ ਯਕੀਨ ਕਰ ਲਈਏ? "कत्ल बिरादरां जिसके लिए मामूली सैद है।" ਜਿਹੜਾ ਆਪਦੇ ਭਰਾ ਦਾਰਾ ਸ਼ਿਕੋਹ ਦਾ ਸਿਰ ਵੱਢ ਸਕਦਾ, ਸ਼ਾਹ ਮੁਰਾਦ ਨੂੰ ਮਾਰ ਸਕਦਾ, ਇਹੀ ਨਹੀਂ ਆਪਦੀ ਭੈਣ ਜਹਾਂ ਆਰਾ ਨੂੰ ਗੁੱਤ ਤੋਂ ਫੜ ਕੇ ਸੱਤ ਸਾਲ ਜੇਲ੍ਹ ਦੇ ਵਿੱਚ ਕਰ ਪਾ ਸਕਦਾ, ਜਿਹਨੇ ਇਸ ਕਰਕੇ ਆਪਦੀ ਧੀ ਨਹੀਂ ਵਿਆਹੀ ਵੀ ਕਿਤੇ ਮੇਰਾ ਜਵਾਈ ਆ ਕੇ ਮੇਰੇ ਤੋਂ ਰਾਜ ਭਾਗ ਨਾ ਲੈ ਲਵੇ, ਉਹਦੇ ਤੇ ਯਕੀਨ ਕਰ ਲਈਏ? ਭਲਾ ਖ- ਭਲਾ खलकत को उससे ਨੇਕੀ ਕੀ ਕਿਆ ਉਮੀਦ ਹੈ। ਭਲਾ ਉਸ ਜਿਹੇ ਬੰਦੇ ਤੋਂ ਅਸੀਂ ਕੀ ਉਮੀਦ ਕਰੀਏ?